ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਸਤਾਈ ਅਕਤੂਬਰ ਤੋਂ ਇਕੱਤੀ ਅਕਤੂਬਰ ਤੱਕ, ਭਾਵ ਅਕਤੂਬਰ ਮਹੀਨੇ ਦੇ ਇਹਨਾਂ ਪੰਜ ਦਿਨਾਂ ਦੇ ਅੰਦਰ ਬਹੁਤ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਜੀ ਹਾਂ ਦੋਸਤੋ, ਭਗਵਾਨ ਸੂਰਜ ਦੇਵ ਹੁਣ ਇਹਨਾਂ ਪੰਜ ਦਿਨਾਂ ਵਿੱਚ ਤੁਹਾਡੀ ਰਾਸ਼ੀ ਵਾਲਿਆਂ ਤੇ ਬਹੁਤ ਹੀ ਪ੍ਰਸੰਨ ਹੋਣ ਵਾਲੇ ਹਨ, ਮਿਹਰਬਾਨ ਰਹਿਣ ਵਾਲੇ ਹਨ। ਇੰਜ ਕਹਿ ਲਓ ਕਿ ਹੁਣ ਇਹਨਾਂ ਪੰਜ ਦਿਨਾਂ ਵਿੱਚ ਸੋਨੇ ਦੇ ਰੱਥ ਤੇ ਤੁਹਾਡੀ ਕਿਸਮਤ ਸਵਾਰ ਹੋਣ ਵਾਲੀ ਹੈ। ਸਾਰੇ ਦੁਸ਼ਮਣ ਜਲ ਕੇ ਸਵਾਹ ਹੋਣਗੇ, ਕਿਉਂਕਿ ਤੁਹਾਨੂੰ ਇਹਨਾਂ ਦਿਨਾਂ ਵਿੱਚ ਵੱਡੇ ਵੱਡੇ ਲਾਭ, ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਣ ਜਾ ਰਹੀ ਹੈ। ਇਹਨਾਂ ਦਿਨਾਂ ਵਿੱਚ ਤੁਹਾਨੂੰ ਸਫਲਤਾ ਮਿਲਦੀ ਦਿਖੇਗੀ। ਜੋ ਤੁਹਾਡੇ ਦੁਸ਼ਮਣ ਹਨ, ਜੋ ਤੁਹਾਡੇ ਤੋਂ ਈਰਖਾ ਦਾ ਭਾਵ ਰੱਖਦੇ ਹਨ, ਉਹਨਾਂ ਤੋਂ ਤੁਹਾਡੀ ਸਫਲਤਾ ਦੇਖੀ ਨਹੀਂ ਜਾਵੇਗੀ, ਕਿਉਂਕਿ ਤੁਸੀਂ ਇਹਨਾਂ ਦਿਨਾਂ ਵਿੱਚ ਵੱਡੀਆਂ ਵੱਡੀਆਂ ਸਫਲਤਾਵਾਂ ਨੂੰ ਪ੍ਰਾਪਤ ਕਰਨ ਵਾਲੇ ਹੋ, ਵੱਡੀਆਂ ਵੱਡੀਆਂ ਉਚਾਈਆਂ ਨੂੰ ਹਾਸਲ ਕਰਨ ਵਾਲੇ ਹੋ ਅਤੇ ਇਹਨਾਂ ਸਭ ਨੂੰ ਦੇਖ ਕੇ ਤੁਹਾਡੇ ਦੁਸ਼ਮਣ ਜਲ ਕੇ ਸਵਾਹ ਹੋਣਗੇ, ਕਿਉਂਕਿ ਇਹਨਾਂ ਦਿਨਾਂ ਵਿੱਚ ਭਗਵਾਨ ਸੂਰਜ ਦੇਵ ਦੀ ਤੁਹਾਡੇ ਉੱਪਰ ਕਿਰਪਾ ਵਰਸਣ ਵਾਲੀ ਹੈ। ਸੋਨੇ ਦੇ ਰੱਥ ਤੇ ਤੁਹਾਡੀ ਕਿਸਮਤ ਸਵਾਰ ਹੋ ਜਾਵੇਗੀ, ਇਹ ਬਿਲਕੁਲ ਸੱਚ ਹੈ। ਸੂਰਜ ਵਾਂਗ ਤੁਹਾਡਾ ਭਾਗ ਚਮਕੇਗਾ, ਕਿਉਂਕਿ ਇਹਨਾਂ ਦਿਨਾਂ ਵਿੱਚ ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਦੇ ਨਾਲ ਵੱਡੇ ਦੁਰਲਭ ਯੋਗ ਇਕੱਠੇ ਬਣ ਰਹੇ ਹਨ, ਜਿਸ ਵਿੱਚ ਕਿ ਰਵੀ ਯੋਗ ਦਾ ਪੁਸ਼ਕਰ ਰਾਜਯੋਗ ਤੇ ਸੂਰਜ ਸ਼ੁਭ ਯੋਗ, ਕਾਰਜ ਸਿੱਧੀ ਯੋਗ, ਸਵਰ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਲਾਭ ਹੈ, ਉਹ ਵੀ ਨੌਕਰੀ ਦੇ ਨਾਲ। ਜੀ ਹਾਂ ਦੋਸਤੋ, ਨੌਕਰੀ ਨਾਲ ਵੱਡਾ ਧਨ ਲਾਭ ਦਾ ਯੋਗ ਹੈ ਤੁਹਾਡੇ ਲਈ, ਜਿਸ ਨਾਲ ਇਹ ਸਮਾਂ ਤੁਹਾਡੇ ਲਈ ਬਹੁਤ ਖੁਸ਼ੀਆਂ ਭਰਿਆ ਸਾਬਤ ਹੋਵੇਗਾ। ਕਿਸ ਪ੍ਰਕਾਰ ਤੁਹਾਡੇ ਲਈ ਇਹ ਸਮਾਂ ਰਹੇਗਾ, ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਦੀ ਤੁਹਾਨੂੰ ਪ੍ਰਾਪਤੀ ਹੋਵੇਗੀ, ਕਿਸ ਪ੍ਰਕਾਰ ਭਗਵਾਨ ਸੂਰਜ ਦੇਵ ਦੀ ਤੁਹਾਡੇ ਉੱਪਰ ਕਿਰਪਾ ਵਰਸੇਗੀ, ਵੀਡੀਓ ਵਿੱਚ ਉਹ ਤੁਹਾਨੂੰ ਦੱਸਣ ਵਾਲੇ ਹਾਂ। ਜੋ ਵੀਡੀਓ ਨੂੰ ਪੂਰਾ ਦੇਖੇਗਾ ਉਹ ਖੁਸ਼ੀ ਨਾਲ ਝੂਮ ਉੱਠੇਗਾ, ਘਰ ਪਰਿਵਾਰ ਨੱਚ ਕੇ ਖੁਸ਼ੀਆਂ ਮਨਾਉਣ ਵਾਲਾ ਹੈ। ਇਹੋ ਜਿਹਾ ਸਮਾਂ ਭਗਵਾਨ ਸੂਰਜ ਦੇਵ ਦੀ ਕਿਰਪਾ ਦੇ ਨਾਲ ਅਕਤੂਬਰ ਮਹੀਨੇ ਦੇ ਆਖਰੀ ਪੰਜ ਦਿਨਾਂ ਦਾ ਤੁਹਾਡੀ ਰਾਸ਼ੀ ਵਾਲਿਆਂ ਲਈ ਰਹਿਣ ਵਾਲਾ ਹੈ। ਜੀ ਹਾਂ ਦੋਸਤੋ, ਤੁਹਾਨੂੰ ਇਹਨਾਂ ਪੰਜ ਦਿਨਾਂ ਵਿੱਚ ਵਰਤਣ ਵਾਲੀਆਂ ਕੁਝ ਸਾਵਧਾਨੀਆਂ ਬਾਰੇ ਵੀ ਦੱਸਾਂਗੇ, ਕੁਝ ਮਹੱਤਵਪੂਰਨ ਜ਼ਰੂਰੀ ਗੱਲਾਂ ਬਾਰੇ ਦੱਸਾਂਗੇ ਜਿਨ੍ਹਾਂ ਤੇ ਤੁਹਾਨੂੰ ਧਿਆਨ ਦੇਣਾ ਹੋਵੇਗਾ। ਇਹਨਾਂ ਗੱਲਾਂ ਤੇ ਅਮਲ ਕਰਨਾ ਹੈ ਤੇ ਇਹਨਾਂ ਸਾਵਧਾਨੀਆਂ ਨੂੰ ਵਰਤਣਾ ਹੈ, ਜਿਸ ਨਾਲ ਕਿ ਤੁਹਾਨੂੰ ਇਸ ਸਮੇਂ ਦਾ ਹੋਰ ਵਧੇਰੇ ਲਾਭ ਮਿਲ ਜਾਵੇ। ਵੀਡੀਓ ਬੜੀ ਹੀ ਮਹੱਤਵਪੂਰਨ ਹੈ, ਤੁਹਾਡੇ ਲਈ ਬਹੁਤ ਹੀ ਲਾਭਕਾਰੀ ਵੀਡੀਓ ਹੈ, ਮਿਸ ਨਾ ਕਰਨਾ, ਵੀਡੀਓ ਨੂੰ ਪੂਰਾ ਦੇਖਣਾ। ਇੱਕ ਇੱਕ ਹਿੱਸਾ ਵੀਡੀਓ ਵਿੱਚ ਦੱਸੀ ਗਈ ਇੱਕ ਇੱਕ ਗੱਲ ਤੁਹਾਡੇ ਲਈ ਅਤਿਅੰਤ ਮਹੱਤਵਪੂਰਨ ਹੈ, ਬਹੁਤ ਹੀ ਲਾਭਕਾਰੀ ਹੈ। ਵੀਡੀਓ ਨੂੰ ਪੂਰਾ ਜ਼ਰੂਰ ਦੇਖ ਕੇ ਜਾਣਾ। ਅੱਜ ਦੀ ਵੀਡੀਓ ਕੇਵਲ ਨਸੀਬ ਵਾਲਾ ਹੀ ਦੇਖ ਪਾਵੇਗਾ, ਇੰਨੀ ਭਾਗਸ਼ਾਲੀ ਵੀਡੀਓ ਹੈ।
ਤੇ ਉਹ ਬਹੁਤ ਹੀ ਪਛਤਾਏਗਾ ਜੋ ਇਸ ਵੀਡੀਓ ਨੂੰ ਨਹੀਂ ਦੇਖੇਗਾ। ਵੱਡੇ ਵੱਡੇ ਮੌਕੇ ਉਸਦੇ ਹੱਥੋਂ ਨਿਕਲ ਜਾਣਗੇ ਜੋ ਇਸ ਵੀਡੀਓ ਵਿੱਚ ਪੂਰਾ ਨਹੀਂ ਰੁਕੇਗਾ। ਤਾਂ ਅੰਤ ਤੱਕ ਬਣੇ ਰਹੋ। ਕਿਸ ਪ੍ਰਕਾਰ ਭਗਵਾਨ ਸੂਰਜ ਦੇਵ ਦੀ ਕਿਰਪਾ ਤੁਹਾਡੀ ਰਾਸ਼ੀ ਵਾਲਿਆਂ ਤੇ ਅਕਤੂਬਰ ਦੇ ਮਹੀਨੇ ਦੇ ਆਖਰੀ ਪੰਜ ਦਿਨਾਂ ਦੇ ਅੰਦਰ ਵਰਸੇਗੀ, ਉਹ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਭਗਵਾਨ ਸੂਰਜ ਦੇਵ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਸੱਚੇ ਦਿਲੋਂ ਜੈ ਸੂਰਜ ਦੇਵ ਜ਼ਰੂਰ ਲਿਖ ਦੇਣਾ, ਜਿਸ ਨਾਲ ਭਗਵਾਨ ਸੂਰਜ ਦੇਵ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਭਗਵਾਨ ਸੂਰਜ ਦੇਵ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਵਾਲਿਆਂ ਤੇ ਸਭਨਾਂ ਉੱਪਰ ਹਮੇਸ਼ਾ ਬਣੀ ਰਹੇ। ਸਮੇਂ ਨੂੰ ਨਾ ਗਵਾਉਂਦੇ ਹੋਏ ਗੱਲ ਕਰਦੇ ਹਾਂ ਕਿਸ ਪ੍ਰਕਾਰ ਰਹੇਗਾ ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਸਤਾਈ ਅਕਤੂਬਰ ਤੋਂ ਇਕੱਤੀ ਅਕਤੂਬਰ, ਭਾਵ ਅਕਤੂਬਰ ਮਹੀਨੇ ਦੇ ਇਹਨਾਂ ਪੰਜ ਦਿਨਾਂ ਦਾ ਇਹ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਸਮਾਂ ਤੁਹਾਡੇ ਲਈ ਅਤਿਅੰਤ ਲਾਭਦਾਇਕ ਸਮਾਂ ਸਾਬਤ ਹੋਣ ਵਾਲਾ ਹੈ। ਤੁਹਾਡੇ ਗ੍ਰਹਿਾਂ ਵਿੱਚ ਇਹਨਾਂ ਦਿਨਾਂ ਵਿੱਚ ਜੋ ਪਰਿਵਰਤਨ ਹੋਵੇਗਾ, ਤੁਹਾਡੇ ਲਈ ਲਾਭ ਦੀ ਸਥਿਤੀ ਬਣਾ ਰਿਹਾ ਹੈ। ਗ੍ਰਹਿਾਂ ਦੀ ਸਥਿਤੀ ਅਤੇ ਨਛੱਤਰਾਂ ਦੀ ਸਥਿਤੀ ਪੂਰੀ ਤਰ੍ਹਾਂ ਨਾਲ ਤੁਹਾਡੇ ਪੱਖ ਵਿੱਚ ਰਹਿਣ ਵਾਲੀ ਹੈ। ਇਸ ਸਮੇਂ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਨਿਵੇਸ਼ ਸੰਬੰਧੀ ਜੋ ਵੀ ਯੋਜਨਾਵਾਂ ਤੁਸੀਂ ਬਣਾ ਰਹੇ ਹੋ, ਉਹਨਾਂ ਤੇ ਆਪਣਾ ਧਿਆਨ ਕੇਂਦਰਿਤ ਰੱਖੋ। ਕਿਤੇ ਵੀ ਨਿਵੇਸ਼ ਕਰਨਾ ਚਾਹੁੰਦੇ ਹੋ, ਅਤਿਅੰਤ ਲਾਭਦਾਇਕ ਸਮਾਂ ਹੈ, ਲਾਭ ਮਿਲੇਗਾ ਤੁਹਾਨੂੰ। ਇਸ ਸਮੇਂ ਦੀ ਸਹੀ ਵਰਤੋਂ ਕਰੋ, ਬਹੁਤ ਹੀ ਚੰਗਾ ਸਮਾਂ ਰਹਿਣ ਵਾਲਾ ਹੈ ਤੁਹਾਡੇ ਲਈ। ਨਾਲ ਹੀ ਨਾਲ ਕਿਸੇ ਸੰਤਾਨ ਦੀ ਵੀ ਆਮਦਨ ਹੋਣ ਨਾਲ ਘਰ ਵਿੱਚ ਖੁਸ਼ੀ ਦਾ ਵਾਤਾਵਰਨ ਰਹੇਗਾ। ਇਸ ਸਮੇਂ ਸੰਤਾਨ ਵੱਲੋਂ ਤੁਹਾਨੂੰ ਕੋਈ ਸੁੱਖ ਮਿਲ ਸਕਦਾ ਹੈ, ਉਹਨਾਂ ਦੇ ਕੈਰੀਅਰ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ, ਜਾਂ ਉਹ ਨੌਕਰੀ ਕਰਦੇ ਹਨ ਤਾਂ ਨੌਕਰੀ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਪੜ੍ਹਾਈ ਨਾਲ ਸੰਬੰਧਿਤ ਕੋਈ ਖੁਸ਼ਖਬਰੀ ਮਿਲ ਸਕਦੀ ਹੈ ਤੁਹਾਨੂੰ। ਸੰਤਾਨ ਪੱਖੋਂ ਖੁਸ਼ਖਬਰੀ ਇਸ ਸਮੇਂ ਮਿਲੇਗੀ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਮੇਂ ਘਰ ਪਰਿਵਾਰ ਵਿੱਚ ਵਿਆਹ ਜਾਂ ਫਿਰ ਮੰਗਣੀ ਸੰਬੰਧੀ ਮਾਂਗਲਿਕ ਕਾਰਜਾਂ ਦੀ ਰੂਪਰੇਖਾ ਵੀ ਬਣੇਗੀ ਇਸ ਸਮੇਂ। ਅਤੇ ਇਹ ਸਮਾਂ ਹੋਵੇਗਾ ਜਦੋਂ ਤੁਸੀਂ ਨਵਾਂ ਵਾਹਨ ਜਾਂ ਫਿਰ ਮਕਾਨ ਖਰੀਦ ਸਕਦੇ ਹੋ, ਪ੍ਰਾਪਰਟੀ ਖਰੀਦ ਸਕਦੇ ਹੋ। ਇਸ ਵਿੱਚ ਵੀ ਤੁਹਾਨੂੰ ਲਾਭ ਪਹੁੰਚ ਸਕਦਾ ਹੈ। ਇਹ ਇੱਛਾ ਵੀ ਤੁਹਾਡੀ ਪੂਰੀ ਹੋ ਸਕਦੀ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਰੁਕੇ ਹੋਏ ਕਾਰਜ ਸਨ, ਉਹ ਵੀ ਤੁਹਾਡੇ ਪੂਰੇ ਹੋਣ ਵਾਲੇ ਹਨ ਇਸ ਸਮੇਂ ਵਿੱਚ। ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਮੇਂ ਵਿੱਚ ਤੁਹਾਡੀ ਤਰੱਕੀ ਦੇਖ ਕੇ, ਤੁਹਾਨੂੰ ਸਫਲਤਾਵਾਂ ਦੀ ਤਰਫ ਜਾਂਦੇ ਦੇਖ ਕੇ ਜੋ ਤੁਹਾਡੇ ਦੁਸ਼ਮਣ ਹਨ, ਉਹ ਵੀ ਤੁਹਾਡੇ ਤੋਂ ਸੜਨਗੇ, ਪਰ ਉਹਨਾਂ ਦਾ ਦੁਸ਼ਮਣਾਂ ਦਾ ਕੋਈ ਵੀ ਮਾੜਾ ਪ੍ਰਭਾਵ ਤੁਹਾਡੇ ਉੱਪਰ ਨਹੀਂ ਪੈਣ ਵਾਲਾ। ਬਿਨਾਂ ਕਿਸੇ ਝਿਜਕ ਦੇ ਅੱਗੇ ਵਧੋ। ਨਾਲ ਹੀ ਇਸ ਸਮੇਂ ਵਿੱਚ ਤੁਸੀਂ ਇਸ ਸਮੇਂ ਵਿੱਚ ਤੁਸੀਂ ਜਿੰਨਾ ਸੰਭਵ ਹੋ ਸਕੇ ਗਰੀਬ ਅਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰੋ। ਜਿੰਨਾ ਤੁਹਾਡੇ ਤੋਂ ਬਣੇ ਕੁਝ ਨਾ ਕੁਝ ਤਾਂ ਜ਼ਰੂਰ ਕਰੋ ਤੁਸੀਂ।
ਅੰਨ, ਧਨ, ਵਸਤਰ ਕੁਝ ਵੀ ਬਣੇ, ਜੋ ਵੀ ਬਣੇ, ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਉਹ ਸਮਾਂ ਹੈ, ਇਸ ਸਮੇਂ ਤੁਹਾਡੇ ਇਹ ਉਹ ਸਮਾਂ ਹੋਵੇਗਾ, ਇਸ ਸਮੇਂ ਤੁਸੀਂ ਸਾਰੇ ਕੰਮ ਯੋਜਨਾਬੱਧ ਤਰੀਕੇ ਨਾਲ ਕਰੋਗੇ ਤੇ ਤੁਹਾਨੂੰ ਜ਼ਰੂਰ ਸਫਲਤਾ ਮਿਲੇਗੀ। ਕਿਸੇ ਸ਼ਲਾਘਾਯੋਗ ਕਾਰਜ ਦੀ ਵਜ੍ਹਾ ਦੇ ਨਾਲ ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ। ਕੋਈ ਅਜਿਹਾ ਕਾਰਜ ਤੁਸੀਂ ਕਰੋਗੇ ਜਿਸ ਨਾਲ ਮਾਣ ਸਨਮਾਨ ਵਿੱਚ ਤੁਹਾਡੀ ਪ੍ਰਸ਼ੰਸਾ ਹੋਵੇਗੀ। ਨੌਜਵਾਨ ਵਰਗ ਜੋ ਬਹੁਤ ਸਮੇਂ ਤੋਂ ਆਪਣੀ ਕੈਰੀਅਰ ਨੂੰ ਲੈ ਕੇ ਸੰਘਰਸ਼ ਕਰ ਰਹੇ ਸਨ, ਉਹਨਾਂ ਨੂੰ ਵੀ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਨੌਕਰੀ ਨਾਲ ਸੰਬੰਧਿਤ ਜਾਂ ਪੜ੍ਹਾਈ ਨਾਲ ਸੰਬੰਧਿਤ ਅਤੇ ਨਾਲ ਹੀ ਜੋ ਲੋਕ ਬੇਰੁਜ਼ਗਾਰ ਹਨ, ਉਹਨਾਂ ਲਈ ਰੁਜ਼ਗਾਰ ਪ੍ਰਾਪਤੀ ਦੇ ਕੁਝ ਮੌਕੇ ਉਹਨਾਂ ਨੂੰ ਪ੍ਰਾਪਤ ਹੋ ਸਕਦੇ ਹਨ। ਜੋ ਵੀ ਮੌਕਾ ਮਿਲੇ ਹੱਥੋਂ ਨਹੀਂ ਜਾਣ ਦੇਣਾ। ਦ੍ਰਿੜ ਨਿਸ਼ਚੇ ਨਾਲ ਤੁਹਾਨੂੰ ਅੱਗੇ ਵਧਣਾ ਹੈ, ਸਫਲਤਾ ਜ਼ਰੂਰ ਮਿਲੇਗੀ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਸਮੇਂ ਤੁਸੀਂ ਆਪਣੇ ਕਾਰਜ ਨੂੰ ਜੋ ਵੀ ਕਾਰਜ ਕਰੋ, ਗੁਪਤ ਆਪਣੇ ਤਰੀਕੇ ਦੇ ਨਾਲ ਕਰੋ। ਗੁਪਤ ਤਰੀਕੇ ਨਾਲ ਕੋਈ ਵੀ ਕਾਰਜ ਕਰੋ ਤੇ ਕਿਸੇ ਦੇ ਸਾਹਮਣੇ ਜ਼ਾਹਿਰ ਨਾ ਕਰੋ ਕਿ ਤੁਸੀਂ ਇਹ ਕਰਨਾ ਚਾਹੁੰਦੇ ਹੋ, ਉਹ ਕਰਨਾ ਚਾਹੁੰਦੇ ਹੋ, ਨਹੀਂ ਤਾਂ ਤੁਹਾਨੂੰ ਕੋਈ ਲਾਭ ਨਹੀਂ ਮਿਲੇਗਾ। ਸਮਾਂ ਤਾਂ ਤੁਹਾਡੇ ਲਈ ਚੰਗਾ ਹੈ, ਪਰ ਬਿਨਾਂ ਕਿਸੇ ਨੂੰ ਕੁਝ ਵੀ ਦੱਸੇ ਚੁੱਪਚਾਪ ਤਰੀਕੇ ਨਾਲ ਸ਼ੁਰੂ ਕਰੋ ਇਸ ਨੂੰ। ਮਤਲਬ ਕਿ ਕਿਸੇ ਨੂੰ ਨਹੀਂ ਦੱਸਣਾ ਕਿ ਤੁਸੀਂ ਇਹ ਕੰਮ ਕਰ ਰਹੇ ਹੋ, ਨਹੀਂ ਤਾਂ ਤੁਹਾਡੇ ਭੇਦ ਲੀਕ ਕਰ ਸਕਦਾ ਹੈ ਤੇ ਕੋਈ ਇਸ ਦਾ ਫਾਇਦਾ ਉਠਾ ਸਕਦਾ ਹੈ। ਬਹੁਤ ਹੀ ਚੰਗਾ ਸਮਾਂ ਰਹੇਗਾ। ਵੈਸੇ ਤਾਂ ਜੋ ਵੀ ਕਾਰਜ ਕਰੋਗੇ ਸਫਲਤਾ ਤੁਹਾਨੂੰ ਮਿਲੇਗੀ, ਕਿਸੇ ਦੀ ਕੋਈ ਜ਼ਰੂਰਤ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਤੁਸੀਂ ਆਪਣੇ ਆਪ ਹੀ ਅੱਗੇ ਵਧੋਗੇ, ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਸ ਸਮੇਂ ਵਿੱਚ ਸਫਲਤਾ ਦੇ ਝੰਡੇ ਗੱਡਣ ਵਾਲੇ ਹੋ ਤੁਸੀਂ। ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ, ਅਸੀਂ ਪਹਿਲਾਂ ਵੀ ਤੁਹਾਨੂੰ ਆਗਾਹ ਕੀਤਾ ਹੈ ਕਿ ਕੋਈ ਵੀ ਕੰਮ ਕਰੋ ਤੁਸੀਂ ਮਨ ਲਗਾ ਕੇ ਕਰੋ, ਪ੍ਰਸ਼ੰਸਾ ਦਾ ਭਾਵ ਰੱਖੋ, ਗੁੱਸਾ ਨਾ ਕਰੋ, ਨਹੀਂ ਤਾਂ ਇਹ ਤੁਹਾਡੇ ਨਹੀਂ ਤਾਂ ਇਹ ਤੁਹਾਡੇ ਵਿਨਾਸ਼ ਦਾ ਕਾਰਨ ਬਣ ਸਕਦਾ ਹੈ। ਗੁੱਸਾ ਨਹੀਂ ਕਰਨਾ ਹੈ, ਬੋਲਬਾਣੀ ਤੇ ਮਿਠਾਸ ਬਣਾ ਕੇ ਰੱਖਣੀ ਹੈ, ਸਫਲਤਾ ਤੁਹਾਨੂੰ ਜ਼ਰੂਰ ਮਿਲੇਗੀ। ਨਹੀਂ ਤਾਂ ਇਹ ਤੁਹਾਡੇ ਗਲਤ ਵਿਹਾਰ ਤੁਹਾਡੇ ਬਣੇ ਬਣਾਏ ਕੰਮਾਂ ਨੂੰ ਵਿਗਾੜ ਦਿੰਦਾ ਹੈ। ਇਹ ਤੁਹਾਡੀ ਕਮਜ਼ੋਰੀ ਹੈ, ਇਸ ਗੱਲ ਤੇ ਜ਼ਰੂਰ ਧਿਆਨ ਦਿਓ। ਗਲਤ ਬੋਲਬਾਣੀ ਦਾ ਇਸਤੇਮਾਲ ਨਾ ਕਰੋ। ਤੁਹਾਨੂੰ ਨਾਲ ਹੀ ਨਾਲ ਇਹ ਵੀ ਦੱਸ ਦਈਏ ਕਿ ਜੇਕਰ ਤੁਸੀਂ ਕਿਸੇ ਨੂੰ ਪੈਸਾ ਦਿੰਦੇ ਹੋ ਇਸ ਸਮੇਂ ਤਾਂ ਪੈਸੇ ਦਾ ਲੈਣ ਦੇਣ ਕਰਦੇ ਸਮੇਂ ਸਾਵਧਾਨੀ ਤੁਹਾਨੂੰ ਵਰਤਣੀ ਜ਼ਰੂਰੀ ਹੈ। ਇਹ ਨਿਸ਼ਚਿਤ ਕਰ ਲਓ ਕਿ ਪੈਸਾ ਤੁਹਾਨੂੰ ਕਦੋਂ ਮਿਲਣਾ ਹੈ। ਵੈਸੇ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਕਿਸੇ ਨੂੰ ਪੈਸਾ ਉਧਾਰ ਹੀ ਨਾ ਦਿਓ, ਚੰਗਾ ਹੈ। ਕੋਈ ਅਜਿਹੀ ਮਜਬੂਰੀ ਪੈ ਜਾਵੇ, ਦੇਣਾ ਪਵੇ ਤਾਂ ਉਹ ਅਲੱਗ ਗੱਲ ਹੈ, ਪਰ ਕੋਸ਼ਿਸ਼ ਕਰੋ ਕਿ ਪੈਸਾ ਨਾ ਦਿਓ, ਨਹੀਂ ਤਾਂ ਤੁਹਾਡਾ ਪੈਸਾ ਫਸ ਸਕਦਾ ਹੈ। ਬਹੁਤ ਸੋਚ ਸਮਝ ਕੇ ਕਰੋ। ਅਤੇ ਸਭ ਤੋਂ ਵੱਡੀ ਗੱਲ ਤੁਹਾਨੂੰ ਇਹ ਦੱਸ ਦਈਏ, ਘਰ ਦੇ ਵੱਡੇ ਬਜ਼ੁਰਗਾਂ ਦੀ ਸੇਵਾ ਸੰਬੰਧਿਤ ਕੋਈ ਵੀ ਤੁਸੀਂ ਅਣਦੇਖੀ ਨਾ ਕਰੋ। ਉਹਨਾਂ ਦੀ ਸੇਵਾ ਪ੍ਰਤੀ ਵੱਡੇ ਬਜ਼ੁਰਗਾਂ ਦੀ ਸੇਵਾ ਦਾ ਭਾਵ ਮਨ ਵਿੱਚ ਜ਼ਰੂਰ ਰੱਖੋ, ਉਹਨਾਂ ਦੀ ਅਣਦੇਖੀ ਨਾ ਕਰੋ। ਤੁਸੀਂ ਆਪਣੇ ਜਿੱਦੀ ਸੁਭਾਅ ਨੂੰ ਲਚਕਦਾਰ ਬਣਾਓ, ਲਾਭ ਮਿਲੇਗਾ ਤੁਹਾਨੂੰ। ਨਾਲ ਹੀ ਨਾਲ ਦੱਸਣਾ ਚਾਹਾਂਗੇ ਪ੍ਰੇਮ ਸੰਬੰਧੀ ਗੱਲਾਂ ਨੂੰ ਤਾਂ ਅਣਵਿਆਹੇ ਲੋਕਾਂ ਲਈ ਇਸ ਸਮੇਂ ਮਨ ਅਨੁਕੂਲ ਰਿਸ਼ਤਾ ਆਉਣ ਦੀ ਸੰਭਾਵਨਾ ਹੈ, ਜਿਸ ਨਾਲ ਮਨ ਪ੍ਰਸੰਨ ਰਹੇਗਾ ਤੁਹਾਡਾ।
ਪ੍ਰੇਮ ਸੰਬੰਧਾਂ ਵਿੱਚ ਮਜ਼ਬੂਤੀ ਬਣੀ ਰਹੇਗੀ, ਬਹੁਤ ਚੰਗਾ ਸਮਾਂ ਰਹੇਗਾ। ਜੇਕਰ ਪਤੀ ਪਤਨੀ ਵਿੱਚ ਕੋਈ ਨੋਕ ਝੋਕ ਚੱਲ ਰਹੀ ਹੈ ਤਾਂ ਉਹ ਥੋੜ੍ਹੇ ਸਮੇਂ ਬਿਲਕੁਲ ਸਹੀ ਹੋ ਜਾਵੇਗੀ। ਪ੍ਰੇਮ ਸੰਬੰਧਾਂ ਵਿੱਚ ਦੁਬਾਰਾ ਮਿਠਾਸ ਪਰਤੇਗੀ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਬਹੁਤ ਜ਼ਿਆਦਾ ਅਨੁਸ਼ਿਤ ਹੋਣਾ ਜੀਵਨ ਸਾਥੀ ਨਾਲ ਕੁਝ ਤਕਰਾਰ ਪੈਦਾ ਕਰ ਸਕਦਾ ਹੈ। ਮਾਹੌਲ ਖੁਸ਼ਗਵਾਰ ਬਣਾਉਣ ਲਈ ਕੁਝ ਮਨੋਰੰਜਨ ਅਤੇ ਤੋਹਫੇ ਦੇਣ ਸੰਬੰਧੀ ਪ੍ਰੋਗਰਾਮ ਬਣਾਓ। ਇਸ ਨਾਲ ਪ੍ਰੇਮ ਸੰਬੰਧਾਂ ਵਿੱਚ ਮਜ਼ਬੂਤੀ ਆਵੇਗੀ। ਤੁਹਾਡੇ ਕੈਰੀਅਰ ਦੀ ਗੱਲ ਕਰੀਏ ਤਾਂ ਵਪਾਰ ਬਿਜ਼ਨਸ ਸੰਬੰਧੀ ਚਰਚਾ ਤੇ ਗੱਲ ਕਰੀਏ ਤਾਂ ਤੁਹਾਨੂੰ ਦੱਸਣਾ ਚਾਹਾਂਗੇ, ਜੋ ਲੋਕ ਨੌਕਰੀ ਕਰਦੇ ਹਨ ਤਾਂ ਨੌਕਰੀ ਕਰਦੇ ਸਮੇਂ ਉਹਨਾਂ ਨੂੰ ਕੁਝ ਸਾਵਧਾਨੀਆਂ ਵਰਤਣੀਆਂ ਹੋਣਗੀਆਂ। ਕੋਈ ਤੁਹਾਡਾ ਸਹਿਯੋਗੀ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਸ ਸਮੇਂ ਤੁਹਾਡਾ ਕੋਈ ਭੇਦ ਲੀਕ ਕਰਕੇ ਇੱਧਰ ਉੱਧਰ ਕਰ ਸਕਦਾ ਹੈ, ਜਿਸ ਨਾਲ ਕਿ ਤੁਹਾਨੂੰ ਨੀਵਾਂ ਦੇਖਣਾ ਪਵੇ, ਤਾਂ ਸਾਵਧਾਨ ਤੁਹਾਨੂੰ ਰਹਿਣਾ ਹੈ। ਦੋਸਤੋ, ਇਹ ਸੀ ਸਾਡੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।